ਦੇਖੋ, ਲੜਾਈਆਂ ਸਰਕਾਰਾਂ ਤੈਅ ਕਰਦੀਆਂ, ਆਰਮੀ ਨੇ ਫਾਈਟ ਕਰਨਾ ਹੈ। ਫੌਜਾਂ ਦੀ ਲੜਾਈ ਫੌਜ ਲੜੂਗੀ, ਪਰ ਅਸੀਂ ਤਾਂ ਪੰਜਾਬ ਨਾਲ ਆ। ਜੇ ਪੰਜਾਬ ਲੜੂਗਾ ਫਿਰ ਅਸੀਂ ਲੜਾਂਗੇ। ਦੇਖੋ, ਸਾਨੂੰ ਤਾਂ ਚੰਗੀ ਲੱਗਣੀ, ਅਸੀਂ ਇੱਕ ਸਾਲ ਲਾਇਆ, ਪਰ ਮੈਂ ਇਸ ਕਰਕੇ ਥੀਏਟਰਾਂ 'ਚ ਅਸੀਂ ਆ ਰਹੇ ਹਾਂ ਸਾਰੇ। ਇਹ ਫਿਲਮ ਦਾ ਕਨਸੈਪਟ ਥੋੜ੍ਹਾ ਜਿਹਾ ਅਲੱਗ ਹੈ, ਇਹ ਕਾਮੇਡੀ ਨਹੀਂ, ਇਹ ਪਰਿਵਾਰਕ ਹੈ ਤੇ ਥ੍ਰਿਲਰ ਹੈ। ਸੋ ਮੈਂ ਪੁੱਛਦਾ ਵੀ ਤੁਹਾਨੂੰ ਚੰਗੀ ਲੱਗੀ, ਉਹ ਕਹਿੰਦੇ ਬਹੁਤ ਵਧੀਆ ਲੱਗੀ। ਉਹਦੇ ਨਾਲ ਸਾਡਾ ਹੌਸਲਾ ਵੱਧ ਗਿਆ ਕਿ ਪੰਜਾਬੀ 'ਚ ਇੱਕ ਇੱਕ ਸਬਜੈਕਟ ਹੋਰ ਮਿਲ ਗਿਆ ਸਾਨੂੰ, ਕਿਉਂਕਿ ਧਾਰਮਿਕ ਵਿਸ਼ਿਆਂ ਤੇ ਬਹੁਤੀਆਂ ਬਣਾ ਨਹੀਂ ਸਕਦੇ। ਸੋ ਇੱਕ ਇੱਕ ਰਸਤਾ ਹੋਰ ਮਿਲ ਗਿਆ। ਨਹੀਂ, ਕਲਾਕਾਰ ਨਹੀਂ ਆਉਂਦੇ, ਕਿਸਾਨ ਆਉਂਦੇ ਆ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਅਸੀਂ ਪੰਜਾਬ ਵਾਲੇ ਬਾਰਡਰਾਂ ਤੇ ਰਹੇ ਹਾਂ। ਦੇਖੋ, ਲੜਾਈਆਂ ਸਰਕਾਰਾਂ ਤੈਅ ਕਰਦੀਆਂ, ਆਰਮੀ ਨੇ ਫਾਈਟ ਕਰਨਾ ਹੈ, ਅਸੀਂ ਤੁਸੀਂ ਆਮ ਬੰਦੇ ਆ। ਤੋ ਸਾਡਾ ਕੰਮ ਹੈ ਸਮਾਜ ਨੂੰ ਤੋਰਨਾ ਤੇ ਤੁਰਦੇ ਰਹਿਣਾ, ਖੜਿਆਂ ਜ਼ਿੰਦਗੀ ਨਹੀਂ ਚੱਲਦੀ। ਸੋ ਇਹਦੇ 'ਚ ਉਹ ਕੋਈ ਐਡਾ ਤੁਹਾਨੂੰ ਦਿਖਦਾ ਹੀ ਨਹੀਂ ਪ੍ਰਭਾਵ, ਤੁਹਾਡੇ ਸਾਹਮਣੇ ਆ। ਔਰ ਜੰਗ ਤਾਂ ਅਜੇ ਗੱਲਾਂ ਹੀ ਸੀ, ਅਜੇ ਤਾਂ ਮੀਡੀਆ ਦੀ ਜੰਗ ਸੀ ਅਜੇ ਤਾਂ। ਜਿੱਦਣ ਅਸਲੀ ਜੰਗ ਲੱਗ ਗਈ ਫਿਰ ਤਾਂ ਕੈਮਰੇ ਵਾਲਿਆਂ ਨੇ ਵੀ ਨੀ ਲੱਭਣਾ। ਤੇ ਲੜਾਈ ਆਮ ਬੰਦਾ ਤਾਂ ਲੜ ਹੀ ਨਹੀਂ ਸਕਦਾ, ਸਿਵਲੀਅਨ ਹੈ, ਪਰ ਫੌਜਾਂ ਦੀ ਲੜਾਈ ਫੌਜ ਲੜੂਗੀ, ਪਰ ਅਸੀਂ ਤਾਂ ਪੰਜਾਬ ਨਾਲ ਆ। ਜੇ ਪੰਜਾਬ ਲੜੂਗਾ ਫਿਰ ਅਸੀਂ ਲੜਾਂਗੇ। ਉਹ ਇਹ ਕਿਹੜੇ ਚੱਕਰ 'ਚ ਪੈ ਗਿਆ? ਕੋਈ ਨਹੀਂ, ਕੋਈ ਨਹੀਂ, ਕਈ ਵਾਰੀ ਬੰਦਾ ਉਤਸ਼ਾਹਿਤ ਹੋਇਆ ਗਲਤੀ ਕਰ ਲੈਂਦਾ। ਤੇ ਉਹਨੂੰ ਸੁਨੇਹਾ ਲਾਇਆ ਵੀ ਉੱਥੇ ਬਾਬੇ ਨਾਨਕ ਦੇ ਦਰ ਤੇ ਜਾਓ, ਤੁਸੀਂ ਮੱਥਾ ਟੇਕੋ, ਤੇ ਮਹਾਰਾਜ ਭਲੀ ਕਰਨਗੇ, ਬਸ ਸੱਚੇ ਪਾਤਸ਼ਾਹ।
ਅਮ ਬਸ ਇਹੀ ਕਹਿਣਾ ਚਾਹਾਂਗੀ ਕਿ ਅ, ਮੇਰੀ ਇਹ ਪਹਿਲੀ ਫਿਲਮ ਹੈਗੀ ਹੈ ਪੰਜਾਬ ਇੰਡਸਟਰੀ 'ਚ ਤੇ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਲੱਕੀ ਮੰਨਦੀ ਹਾਂ ਕਿ ਮੈਨੂੰ ਬੱਬੂ ਸਰ ਤੇ GugguGill ਸਰ ਦੇ ਨਾਲ ਅ, ਆਪਣਾ ਡੈਬਿਊ ਕਰਨ ਦਾ ਮੌਕਾ ਮਿਲਿਆ। ਫਿਲਮ ਦੀ ਕਹਾਣੀ ਬਾਕੀ ਬਾਕੀ ਬਹੁਤ ਜ਼ਿਆਦਾ ਵਧੀਆ ਹੈਗੀ ਹੈ ਅਮ, ਤੇ ਲੋਕਾਂ ਦਾ ਰਿਸਪੌਂਸ ਦੇਖ ਕੇ ਹੁਣ ਹੋਰ ਵੀ ਖੁਸ਼ੀ ਹੋ ਰਹੀ ਹੈ ਤੇ ਮੈਂ ਸਭ ਨੂੰ ਇਹੀ ਕਹਾਂਗੀ ਕਿ ਸਿਨੇਮਾ ਨੂੰ ਸਪੋਰਟ ਕਰੋ ਤੇ ਅ, ShaunkiSardar ਜ਼ਰੂਰ ਆ ਕੇ ਦੇਖੋ।
ਸਾਡੀ ਫਿਲਮ ਹੈ ਜੀ, ਸਾਨੂੰ ਤਾਂ ਵਧੀਆ ਲੱਗਣੀ ਹੈ, ਲੇਕਿਨ ਸਾਰੇ ਬਹੁਤ ਪਿਆਰ ਦੇ ਰਹੇ ਆ ਔਰ ਸਾਰੀ ਸੰਗਤ ਦੇ ਨਾਲ, ਸਾ- ਸਾਡੇ ਫੈਨਸ ਦੇ ਨਾਲ, ਭੈਣਾਂ ਭਰਾਵਾਂ ਦੇ ਨਾਲ ਰਲ ਮਿਲ ਕੇ ਵੇਖਣ ਦਾ ਇੱਕ ਅਲੱਗ ਹੀ ਮਜ਼ਾ ਹੈ ਔਰ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਹਮੇਸ਼ਾ ਸਾਨੂੰ ਪਿਆਰ ਦਿੱਤਾ ਹੈ। ਖਾਸ ਤਾਂ ਇੱਕ ਅੱਛੀ ਫਿਲਮ ਹੈ ਜੀ, ਸ- ਹਰ ਫਿਲਮ ਹੀ ਖਾਸ ਹੁੰਦੀ ਹੈ ਸਾਡੇ ਲਈ ਤਾਂ। ਔਰ ਇਹਦੇ ਵਿੱਚ ਜਿਹੜੇ ਜਜ਼ਬਾਤ ਹੈ ਨਾ, ਇਹ ਕਾਫੀ ਟਾਈਮ ਬਾਅਦ ਵੇਖਣ ਨੂੰ ਮਿਲੇ ਆ। ਜਿਹੜੇ ਪਰਿਵਾਰਕ ਨ- ਰਿਸ਼ਤੇ ਹੈ, ਜਿਹੜੇ ਆਪਸੀ ਸੰਬੰਧ ਹੈ, ਉਹ ਚੀਜ਼ਾਂ ਮਿਸਿੰਗ ਸੀ ਕਾਫੀ ਟਾਈਮ ਤੋਂ ਤੇ ਇਸ ਫਿਲਮ 'ਚ ਸਾਨੂੰ ਉਹ ਨਿਭਾਉਣ ਦਾ ਮੌਕਾ ਮਿਲਿਆ। ਰੱਬ ਕਾਮਯਾਬੀ ਬਖਸ਼ਦਾ ਹੈ ਤਾਂ ਜ਼ਰੂਰ ਇਸੇ ਤਰ੍ਹਾਂ ਦੀਆਂ ਹੋਰ ਵੀ ਫਿਲਮਾਂ ਬਣਾਵਾਂਗੇ। ਇਹ ਤਾਂ ਹੈ ਜੀ, Bathinda ਤਾਂ ਆਪ ਦਾ ਸ਼ਹਿਰ ਹੈ ਇੱਕ ਤਰ੍ਹਾਂ। ਅ, ਮਲੋਟ ਤੇ ਬਠਿੰਡੇ ਦਾ ਕਿੰਨਾ ਕੁ ਫਰਕ ਹੈ। ਮੇਰਾ ਪਿੰਡ ਮਲੋਟ ਦੇ ਨਜ਼ਦੀਕ ਪੈ ਜਾਂਦਾ ਹੈ, ਮਾਣੀ ਖੇੜਾ, ਔਰ ਬਠਿੰਡੇ ਆ ਕੇ ਤਾਂ ਹਮੇਸ਼ਾ ਹੀ ਚੰਗਾ ਲੱਗਦਾ।